ਦੋਰਾਹਾ ਪੁਲਿਸ ਨੇ ਪੈਟਰੋਲਿੰਗ ਦੌਰਾਨ ਇੱਕ ਵਿਅਕਤੀ ਨੂੰ ਕਾਬੂ ਕਰ ਉਸ ਕੋਲੋਂ 6 ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਸਐਚਓ ਦੋਰਾਹਾ ਆਕਾਸ਼ ਦੱਤ ਨੇ ਦੱਸਿਆ ਕਿ ਏਐਸਆਈ ਸਤਪਾਲ ਸਿੰਘ ਪੁਲਿਸ ਪਾਰਟੀ ਸਮੇਤ ਪੈਟਰੋਲਿੰਗ ਕਰ ਰਹੇ ਸੀ ਤਾਂ ਇੱਕ ਵਿਅਕਤੀ ਬੋਪਾਰਾਏ ਰੋਡ ਦੀ ਤਰਫੋਂ ਆਂਦਾ ਹੋਇਆ ਦਿਖਾਈ ਦਿੱਤਾ, ਜਿਸ ਨੂੰ ਰੋਕ ਕੇ ਤਲਾਸ਼ੀ ਦੇ ਦੌਰਾਨ ਪੁਲਿਸ ਨੇ ਉਸ ਕੋਲੋਂ 6 ਗ੍ਰਾਮ ਹੈਰੋਇਨ ਬਰਾਮਦ ਕੀਤੀ ਅਤੇ ਉਸ ਨੂੰ ਕਾਬੂ ਕਰ ਲਿਆ। ਉੱਥੇ ਹੀ ਆਰੋਪੀ ਦੀ ਪਹਿਚਾਣ ਬਲਜੀਤ ਸਿੰਘ ਨਿਵਾਸੀ ਪਿੰਡ ਗੁਰਦਿੱਤਪੁਰਾ ਵਜੋਂ ਹੋਈ।
ਐਸਐਚਓ ਸਾਹਿਬ, ਇੱਕ ਦੋਰਾਹੇ ਵਿਅਕਤੀ ਕਾਬੂ ਕੀਤਾ ਗਿਆ, ਕੀ ਮਾਮਲਾ ਸੀ?
ਇਹ ਕੱਲ੍ਹ ਸ਼ਾਮ ਨੂੰ ਦੌਰਾਨੇ ਪੈਟਰੋਲਿੰਗ ਸਾਡੀ ਪੁਲਿਸ ਪਾਰਟੀ, ਜਿਹਨੂੰ ਕਿ ਏਐਸਆਈ ਸਤਪਾਲ ਸਿੰਘ ਲੀਡ ਕਰ ਰਹੇ ਸੀਗੇ, ਇੰਚਾਰਜ ਚੌਂਕੀ ਦੋਰਾਹਾ, ਉਹਨਾਂ ਨੂੰ ਇੱਕ ਸਫਲਤਾ ਪ੍ਰਾਪਤ ਹੋਈ ਹੈ ਜਦੋਂ ਕਿ ਉਹਨਾਂ ਨੇ ਇੱਕ ਵਿਅਕਤੀ ਨੂੰ, ਬਲਜੀਤ ਸਿੰਘ ਪੁੱਤਰ ਹਰਬਾਜ਼ ਸਿੰਘ ਵਾਸੀ ਗੁਰਦਿੱਤਪੁਰਾ ਨੂੰ ਕਾਬੂ ਕੀਤਾ। ਉਹਨੂੰ ਕਾਬੂ ਕਰਕੇ ਜਦੋਂ ਉਹਦੀ ਤਲਾਸ਼ੀ ਲਈ ਗਈ ਤਾਂ ਉਹਦੇ ਪਾਸੋਂ 6 ਗ੍ਰਾਮ ਜਿਹੜੀ ਹੈਰੋਇਨ ਉਹ ਬਰਾਮਦ ਹੋਈ ਹੈ ਜੀ।
ਸਰ, ਇਹ ਵਿਅਕਤੀ ਕਿੱਧਰ ਨੂੰ ਜਾ ਰਿਹਾ ਸੀਗਾ ਜੀ?
ਇਹ ਵਿਅਕਤੀ ਦਸ਼ਮੇਸ਼ ਸਕੂਲ ਦੇ ਕੋਲ ਕਾਬੂ ਕੀਤਾ ਸੀਗਾ ਜੀ। ਇਹ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਗੁਰਦਿੱਤਪੁਰਾ ਨੂੰ।
ਸਰ, ਇਹ ਪਤਾ ਲੱਗਿਆ ਜੀ ਇਹ ਕਿੱਥੋਂ ਲੈ ਕੇ ਆਇਆ ਜੀ?
ਇਹਦੇ ਰਿਗਾਰਡਿੰਗ ਜਿਹੜੀ ਸਾਡੀ ਪੁੱਛਗਿੱਛ ਜਾਰੀ ਹੈ ਤੇ ਅਸੀਂ ਡਿਸਕਲੋਜ਼ ਇੱਦਾਂ ਨਹੀਂ ਕਰ ਸਕਦੇ, ਬਟ ਜੋ ਵੀ ਇਹਦੇ ਬੈਕਵਰਡ ਲਿੰਕ ਹੈ, ਜਿੱਥੋਂ ਇਹ ਲੈ ਕੇ ਆਂਦਾ, ਉਹਨੂੰ ਜ਼ਰੂਰ ਅਸੀਂ ਟਰੇਸ ਕਰਕੇ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਸਰ, ਪਹਿਲਾਂ ਵੀ ਇੱਥੇ ਕੋਈ ਮਾਮਲਾ ਦਰਜ ਹੈ ਜੀ?
ਨਹੀਂ, ਇਹ ਤੇ ਪਹਿਲਾ ਮਾਮਲਾ ਦਰਜ ਹੈ ਜੀ।
ਸਰ, ਇਹ ਪੀਣ ਦਾ ਆਦੀ ਹੈ ਜਾਂ ਵੇਚਦਾ ਜੀ?
ਨਹੀਂ, ਇਹ ਵੇਚਦਾ ਜੀ। ਸਾਡਾ ਫੋਕਸ ਜੋ ਬੰਦੇ ਵੇਚ ਰਹੇ ਆ ਜੀ, ਜੋ ਲੋਕਾਂ ਨੂੰ ਇਸ ਮਾੜੇ ਕੰਮ ਵੱਲ ਲੈ ਕੇ ਜਾ ਰਹੇ ਆ, ਉਹਨਾਂ ਤੇ ਕਾਰਵਾਈ ਕਰਨ ਦਾ।